ਜਸਪ੍ਰੀਤ ਜੀ, ਤੁਹਾਨੂੰ ਅ, ਜੋ ਜ਼ਿਲ੍ਹੇ ਦਾ ਪ੍ਰਧਾਨ ਲਗਾਇਆ ਗਿਆ ਹੈ ਤੇ ਕੀ ਕਹੋਗੇ?
ਮੈਂ ਇਹ ਕਹਾਂਗੀ, ਪਹਿਲਾਂ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਸਾਰੇ ਜਾਣੇ ਇੱਥੇ ਇਕੱਠੇ ਹੋਏ ਆ ਤੇ ਮੈਨੂੰ ਜ਼ਿਲ੍ਹਾ ਪ੍ਰਧਾਨਗੀ ਦਾ ਅਹੁਦਾ ਮਿਲਿਆ, ਜਿਹੜਾ ਕਿ ਅ, ਸਰਦਾਰ ਬੂਟਾ ਸਿੰਘ ਜੀ ਸ਼ਾਦੀਪੁਰ ਵੱਲੋਂ ਮੈਨੂੰ ਇਹ ਅਹੁਦਾ ਦਿੱਤਾ ਗਿਆ। ਸਾਰਿਆਂ ਦੇ ਅੰਡਰ ਹੋ ਕੇ ਮੈਨੂੰ ਅਹੁਦਾ ਦਿੱਤਾ ਗਿਆ ਤੇ ਮੈਂ ਆਪਣੇ ਵੱਲੋਂ ਪੂਰੀ ਉਮੀਦ ਕਰਦੀ ਹਾਂ ਉਮੀਦ ਕਰਦੀ ਹਾਂ ਤੇ ਨਾਲੇ ਇਹ ਕਹਿ ਰਹੀ ਹਾਂ ਵੀ ਮੈਂ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਕੰਮ ਕਰਾਂਗੀ, ਇਹਨਾਂ ਦੀ ਨੁਮਾਇੰਦਗੀ ਹੇਠ ਸਾਰੇ ਕੰਮ ਕਰਾਂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਤਲਬ ਇਹ ਜ਼ਿੰਮੇਵਾਰੀ ਬਹੁਤ ਵਧੀਆ ਤਰੀਕੇ ਨਾਲ ਨਿਭਾਉਂਗੀ, ਮੈਂ ਇਹ ਸ- ਮਤਲਬ ਆਪਣੇ ਵੱਲੋਂ ਕਹਿ ਰਹੀ ਹਾਂ। ਤੇ ਤੁਹਾਨੂੰ ਤੁਹਾਨੂੰ ਪਤਾ ਹੀ ਆ, ਲਾਸਟ ਟਾਈਮ ਜਦੋਂ ਇਲੈਕਸ਼ਨ ਸੀ, ਮੇਰੇ ਘਰ ਨਾਮੀ ਪਾਰਟੀ ਹਰ ਕੋਈ ਆਈ ਆ, ਤਾਂ ਮੇਰਾ ਕਿਸੇ ਵੀ ਪਾਰਟੀ ਦੇ ਵਿੱਚ ਜਾਣ ਦਾ ਕੋਈ ਮਕਸਦ ਨਹੀਂ ਸੀਗਾ। ਪਰ ਲਾਸਟ ਟਾਈਮ ਭੈਣ ਜਸਪ੍ਰੀਤ ਦੀ ਮੈਨੂੰ ਕੱਲ੍ਹ ਕਾਲ ਆਉਂਦੀ ਆ, ਤਾਂ ਮੈਨੂੰ ਕਹਿੰਦੇ ਵੀ ਗੁਰਜੋਤ, ਵੀ ਆਪਾਂ ਕਿਸੇ ਜਥੇਬੰਦੀ ਨਾਲ ਹੀ ਜੁੜ ਜਾਓ, ਵੀ ਹਨਾ ਕਿਉਂ ਆਪਾਂ ਐਂ ਉਹ ਰਹਿਣਾ, ਵੀ ਨਾਲ ਆਪਾਂ ਨੂੰ ਚਾਹੀਦਾ ਹੀ ਆ, ਜਦੋਂ ਆਪਾਂ ਸੰਘਰਸ਼ ਤਾਂ ਕਰ ਹੀ ਰਹੇ ਹਾਂ, ਵੀ ਆਪਾਂ ਉਹਨਾਂ ਨਾਲ ਰਲ ਕੇ ਕਰਦੇ ਹਾਂ। ਤਾਂ ਮੈਂ ਜਸਪ੍ਰੀਤ ਭੈਣ ਦੀ ਗੱਲ ਨਹੀਂ ਟਾਲੀ, ਮੈਂ ਉਹਨਾਂ ਦੀ ਗੱਲ ਸਿਰ ਮੱਥੇ ਰੱਖੀ ਤੇ ਫਿਰ ਉਹਨਾਂ ਨੇ ਬੂਟਾ ਸਿੰਘ ਸ਼ਾਦੀਪੁਰ ਜੀ ਨਾਲ ਗੱਲ ਕਰਵਾਈ, ਤਾਂ ਅੱਜ ਇਹ ਇੱਥੇ ਪਹੁੰਚੇ ਨੇ, ਸਾਨੂੰ ਪੰਜਾਬ ਦੀ ਪ੍ਰਧਾਨਗੀ ਦੀ ਜ਼ਿੰਮੇਵਾਰੀ ਦੇ ਕੇ ਚੱਲੇ ਨੇ। ਮੈਂ ਧੰਨਵਾਦ ਕਰਦੀ ਹਾਂ, ਅਸੀਂ ਆਪਣੀ ਜ਼ਿੰਮੇਵਾਰੀ ਤਹਿ ਦਿਲੋਂ ਨਿਭਾਵਾਂਗੇ।
ਗੱਲ ਕਰਦੇ ਹਾਂ ਗੁਰਜੋਤ ਜੀ, ਮੈਂ ਪ੍ਰਧਾਨ ਜੀ ਨੂੰ ਵੀ ਸਵਾਲ ਕੀਤਾ ਸੀ, ਕਿਸਾਨੀ ਨਾਲ ਜੁੜੇ ਕੁਝ ਮੁੱਦੇ ਨੇ, ਜਿਸ ਤਰ੍ਹਾਂ ਪਾਣੀ ਦੀ ਸਮੱਸਿਆ, ਦਿਨ ਪ੍ਰਤੀ ਦਿਨ ਸਤਰ ਨੀਵਾਂ ਹੁੰਦਾ ਜਾ ਰਿਹਾ, ਨਾੜ ਨੂੰ ਅੱਗ ਲਾਉਣ ਦੀ ਗੱਲ ਕਰੀਏ ਕੀਤੀ ਹੈ, ਕੀ ਪ੍ਰੋਗਰਾਮ ਸੀ, ਕੀ ਇਕਾਈ ਚੁਣੀ ਹੈ?
ਇਹਦੇ ਵਿੱਚ ਇਹ ਹੈ ਜੀ, ਸਾਡਾ ਤਕਰੀਬਨ ਜਥੇਬੰਦੀ ਦਾ ਪ੍ਰੋਗਰਾਮ ਇਹ ਚੱਲਦਾ ਹੀ ਰਹਿੰਦਾ ਡੇਲੀ, ਕਿਤੇ ਨਾ ਕਿਤੇ ਪ੍ਰੋਗਰਾਮ ਇਹ ਹੁੰਦੇ ਆ, ਉਹ ਅਸੀਂ ਕਰਦੇ ਨੇ। ਆਪਣੀਆਂ ਇਕਾਈਆਂ ਜਿਹੜੀਆਂ ਨੇ ਉਹਨਾਂ ਨੂੰ ਬਣਾ ਕੇ ਤੇ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਯਤਨ ਹੈ ਜਿਹੜਾ ਉਹ ਚੱਲਦਾ ਰਹਿੰਦਾ। ਉਹ ਉਸੇ ਕੜੀ ਦੇ ਤਹਿਤ ਹੀ ਅੱਜ ਜਸਪ੍ਰੀਤ ਹੋਰਾਂ ਵੱਲੋਂ ਇਹ ਮੇਰੇ ਨਾਲ ਅੰਦੋਲਨ ਤੋਂ ਜੁੜੇ ਹੋਏ ਆ, ਇਹਨਾਂ ਨਾਲ ਗੱਲ ਹੋਈ, ਆਮ ਹੁੰਦੀ ਰਹਿੰਦੀ ਸੀ। ਇਹਨਾਂ ਨੇ ਮੈਨੂੰ ਫੋਨ ਤੇ ਕਹੀ ਵੀ ਅਸੀਂ ਤੁਹਾਡੇ ਨਾਲ ਕੁਛ ਇੱਥੋਂ ਸਾਡੇ ਸਾਥੀ ਨੇ, ਸਾਡੀਆਂ ਭੈਣਾਂ, ਉਹਨਾਂ ਨੂੰ ਜੋੜਨੇ ਆ ਤੇ ਆਪਾਂ ਰਲ ਕੇ ਚੱਲਣਾ ਚੱਲਾਂਗੇ। ਮੈਂ ਕਿਹਾ ਬਿਲਕੁਲ, ਆਪਾਂ ਪਹਿਲਾਂ ਵੀ ਚੱਲ ਰਹੇ ਹਾਂ ਰਲ ਕੇ, ਤੇ ਹੁਣ ਵੀ ਜੇ ਕੋਈ ਕੰਮ ਕਰਨ ਵਾਲੇ, ਮਿਹਨਤ ਕਰਨ ਵਾਲੇ ਨੇ ਸਾਡੇ ਸਾਥੀ, ਤੇ ਉਹਨਾਂ ਨੂੰ ਜ਼ਰੂਰ ਲਿਆਓ। ਉਹ ਫਿਰ ਅੱਜ ਦਾ ਟਾਈਮ ਰੱਖਿਆ ਗਿਆ। ਉਹਦੇ ਵਿੱਚ ਅੱਜ ਗੁਰਜੋਤ ਕੌਰ ਨੂੰ ਅਸੀਂ ਸੀਨੀਅਰ ਮੀਤ ਪ੍ਰਧਾਨ ਪੰਜਾਬ ਆਪਣੀ ਜਥੇਬੰਦੀ ਦਾ ਉਹ ਲਾਇਆ, ਤੇ ਇੱਧਰ ਮੰਗਟ ਜੀ, ਇਹ ਲੜਕੀ, ਇਹਦਾ ਨਾਮ ਭੁੱਲ ਗਿਆ ਮੈਂ, ਜਸਪ੍ਰੀਤ ਕੌਰ, ਇਹਨਾਂ ਨੂੰ ਜ਼ਿਲ੍ਹੇ ਦੀ ਪ੍ਰਧਾਨ ਅਸੀਂ ਜ਼ਿਲ੍ਹਾ ਲੁਧਿਆਣਾ ਉਹਦੀ ਜ਼ਿੰਮੇਵਾਰੀ ਦਿੱਤੀ ਹੈ। ਇਹਨਾਂ ਦੇ ਮੋਢਿਆਂ ਤੇ ਅੱਜ ਬਹੁਤ ਵੱਡਾ ਭਾਰ ਹੈ ਜਿਹੜਾ ਉਹ ਪਾਇਆ ਗਿਆ। ਤੇ ਔਰ ਵੇਖੋ, ਗੱਲ ਇਹ ਆ ਵੀ ਇਕੱਲਾ ਅਹੁਦਾ ਕੰਮ ਨਹੀਂ ਕਰਦਾ। ਮੈਂ ਪਹਿਲਾਂ ਵੀ ਗੱਲ ਕਰ ਰਿਹਾ ਸੀ ਇਹਨਾਂ ਨਾਲ, ਪਹਿਲਾਂ ਮੈਂ ਕਰੀ ਵੀ ਹੈ ਵੀ ਇਕੱਲਾ ਅਹੁਦਾ ਕੁਛ ਨਹੀਂ ਕਰਦਾ, ਮਿਹਨਤ ਹੈ ਜਿਹੜੀ, ਮਿਹਨਤ ਰੰਗ ਲੈ ਕੇ ਆਉਂਦੀ ਹੈ। ਮਿਹਨਤ ਕਰੋਗੇ ਤੇ ਅਹੁਦੇ ਮਗਰ ਮਗਰ ਫਿਰਦੇ ਆ, ਠੀਕ ਹੈ ਜੀ। ਤੇ ਇਹਨਾਂ ਤੇ ਸਾਨੂੰ ਆਸ ਹੈ ਬਹੁਤ ਵੱਡੇ ਪੱਧਰ ਤੇ ਕਰਨਗੇ ਇਹ ਕੰਮ। ਇਹ ਸਾਡੀ ਜਥੇਬੰਦੀ ਨੂੰ ਅੱਜ ਸਾਡੇ ਜਥੇਬੰਦੀ ਦੇ ਵਿੱਚ ਇਹ ਜੁੜੇ ਨੇ ਤੇ ਟੱਬਰ ਸਾਡਾ ਜਿਹੜਾ ਉਹ ਅੱਜ ਵੱਡਾ ਹੋਇਆ, ਸਾਨੂੰ ਬਹੁਤ ਖੁਸ਼ੀ ਹੈ, ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਹਾਂ।
ਬੂਟਾ ਸਿੰਘ ਜੀ, ਗੱਲ ਕਰਦੇ ਹਾਂ, ਦੇਖੋ ਝੋਨੇ ਦੀ ਚਰਚਾ ਹੁੰਦੀ ਹੈ ਕਿ ਪਾਣੀ ਦਿਨ ਪ੍ਰਤੀ ਦਿਨ ਘੱਟ ਹੁੰਦਾ ਜਾਂਦਾ, ਕਿਸਾਨੀ ਨਾਲ ਜੁੜੇ ਹੋ, ਬੀਕੇਯੂ ਸ਼ਾਦੀਪੁਰ ਤੋਂ ਤੁਸੀਂ ਕੌਮੀ ਪ੍ਰਧਾਨ ਹੋ, ਪਰ ਤੁਹਾਨੂੰ ਨਹੀਂ ਲੱਗਦਾ ਕਿ ਕਿਸਾਨ ਨੇ ਜਿਹੜੇ ਅੱਜ ਵੀ ਝੋਨਾ ਨਹੀਂ ਛੱਡ ਰਹੇ, ਕੀ ਕਾਰਨ ਲੱਗਦਾ?
ਦੇਖੋ, ਉਹਦੇ ਵਿੱਚ ਕਾਰਨ ਇਹ ਆ ਵੀ ਕਿਸਾਨਾਂ ਨੂੰ ਜਿਹੜਾ ਝੋਨਾ ਹੈ ਨਾ, ਇਹਦੇ ਤੇ ਲੱਗਦਾ ਵੀ ਸਾਨੂੰ ਜਿਹੜਾ ਤੁਰੰਤ ਪੈਸੇ ਜਿਹੜੇ ਨੇ, ਜਿਹੜੀ ਉਹਨਾਂ ਦੀ ਐਮ ਐਸ ਪੀ ਉਹ ਮਿਲ ਜਾਂਦੀ ਹੈ, ਉਹਦੇ ਮੁਤਾਬਕ ਇਹ ਕੰਮ ਕਰ ਰਹੇ ਨੇ। ਅਸੀਂ ਬਹੁਤ ਦੇਰ ਤੋਂ ਸਰਕਾਰ ਨੂੰ ਮੰਗ ਕਰ ਰਹੇ ਹਾਂ ਕਿ ਸਰਕਾਰ ਜੇਕਰ ਇੱਕ ਵਾਰ ਪਿੱਛੇ ਅਸੀਂ ਲੇਖ ਵੀ ਲਿਖਿਆ ਸੀਗਾ, ਉਹਦੇ ਵਿੱਚ ਵੀ ਬਿਜਲੀ, ਪਾਣੀ ਤੇ ਕਿਸਾਨੀ, ਇਹ ਤਿੰਨੇ ਚੀਜ਼ਾਂ ਬਚਦੀਆਂ ਨੇ। ਪੰਜਾਬ ਬਚਦਾ ਉਹਦੇ ਨਾਲ, ਪਾਣੀ ਵੀ ਬਚਦਾ ਤੇ ਬਿਜਲੀ ਵੀ ਬਚਦੀ ਹੈ, ਜੇਕਰ ਸਰਕਾਰ ਐਮ ਐਸ ਪੀ ਦੇਣ ਦਾ ਯਤਨ ਕਰੇ। ਬਾਸਮਤੀ ਹੈ ਜਿਹੜੀ, ਬਾਸਮਤੀ ਦੇ ਉੱਤੇ ਸਰਕਾਰ ਨੂੰ ਵੀ ਫਾਇਦਾ, ਜੇ ਸਰਕਾਰ ਆਪ ਖਰੀਦ ਕੇ ਸਪੋਰਟ ਕਰਦੀ ਹੈ ਤੇ ਸਰਕਾਰ ਨੂੰ ਬਹੁਤ ਵੱਡਾ ਫਾਇਦਾ ਹੁੰਦਾ। ਪਰ ਸਰਕਾਰਾਂ ਇਸ ਪਾਸੇ ਧਿਆਨ ਨਹੀਂ ਦਿੰਦੀਆਂ, ਪਤਾ ਨਹੀਂ ਕਿ ਸਰਕਾਰਾਂ ਜਾਣ ਕੇ ਉਲਝਾ ਕੇ ਰੱਖਣਾ ਚਾਹੁੰਦੀਆਂ ਨੇ। ਜੇਕਰ ਸਾਰੀਆਂ ਫਸਲਾਂ ਤੇ ਐਮ ਐਸ ਪੀ ਹੋਵੇ, ਜਿਵੇਂ ਝੋਨੇ ਦੇ ਉੱਤੇ ਆ ਜਾਂ ਕਣਕ ਦੇ ਉੱਤੇ, ਹੁਣ ਪਿਛਲੇ ਸਮੇਂ 'ਚ ਸਰਕਾਰ ਨੇ ਪ੍ਰੇਰਿਤ ਕੀਤਾ ਕਿ ਮੂੰਗੀ ਲਾਓ ਜੀ, ਅਸੀਂ ਪੂਰੇ ਰੇਟ ਤੇ ਖਰੀਦਾਂਗੇ ਇਹਨੂੰ, ਲੇਕਿਨ ਉਹ ਵੀ ਵੇਖ ਲਓ ਰੁਲ ਗਈ। ਇਸੇ ਤਰ੍ਹਾਂ ਆਪਾਂ ਕਈ ਵਾਰ ਵੇਖਿਆ ਸਬਜ਼ੀ ਦੇ ਵਿੱਚ ਆ ਜਾਂਦਾ, ਟਮਾਟਰ ਲਾ ਲਓ, ਆਲੂ ਲਾ ਲਓ, ਤੇ ਜਦੋਂ ਕਿਸਾਨ ਉਹਨੂੰ ਬੀਜਦਾ ਤੇ ਫਸਲ ਪੱਕਦੀ ਹੈ, ਤਿਆਰ ਹੁੰਦੀ, ਉਹਨੂੰ ਲੈ ਕੇ ਆਉਂਦਾ ਮੰਡੀ, ਉਹਨੂੰ ਕੋਈ ਪੁੱਛਦਾ ਨਹੀਂ। ਇਹੀ ਇੱਕੋ ਇੱਕ ਕਾਰਨ ਆ। ਔਰ ਪਤਾ ਹਰ ਇੱਕ ਨੂੰ ਹੈ, ਪਤਾ ਹਰ ਇੱਕ ਨੂੰ ਹੈ ਕਿ ਜਿਹੜਾ ਪਾਣੀ ਹੈ ਪੈਰੋਂ ਪੈਰ ਥੱਲੇ ਜਾਂਦਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬੱਚਿਆਂ ਨੂੰ ਪਾਣੀ ਪੀਣ ਨੂੰ ਵੀ ਨਹੀਂ ਮਿਲਣਾ, ਪਰ ਇੱਕ ਮਜਬੂਰੀ ਹੋਈ ਬਣੀ ਵੀ ਲਾਈਏ ਹੁਣ ਅਸੀਂ ਕੀ। ਇਹ ਆ ਅਸੀਂ ਤੁਹਾਡੇ ਚੈਨਲ ਦੇ ਜ਼ਰੀਏ ਸਰਕਾਰ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਸਰਕਾਰ ਐਮ ਐਸ ਪੀ ਦੂਜੇ ਫਸਲਾਂ ਦੇ ਉੱਤੇ ਦੇਵੇ, ਫਿਰ ਹੀ ਇੱਧਰੋਂ ਝੋਨੇ ਵਾਲੇ ਪਾਸੇ ਤੋਂ ਘਟਾਇਆ ਜਾਂਦਾ। ਅੱਜ ਵੀ ਕਈਆਂ ਅਖਬਾਰਾਂ ਦੇ ਵਿੱਚ ਸਾਡੀ ਸਟੇਟਮੈਂਟ ਲੱਗੀ ਹੈ, ਜਿਹੜੀਆਂ ਸਾਡੀਆਂ ਪਰਸੋਂ ਦੀਆਂ ਮੀਟਿੰਗਾਂ ਸੀ, ਉਹਨਾਂ ਵਿੱਚ ਅਸੀਂ ਹਰ ਇੱਕ ਨੂੰ ਅਪੀਲ ਕੀਤੀ ਵੀ ਇੱਕ ਤੇ ਪਾਣੀ ਹੈ ਜਿਹੜਾ, ਇਹਨੂੰ ਝੋਨਾ ਐਡਵਾਂਸ ਲਾ ਕੇ ਵੀ ਅਸੀਂ ਜ਼ਿਆਦਾ ਇਹਨੂੰ ਖਰਾਬ ਕਰ ਰਹੇ ਹਾਂ। ਦੂਜਾ ਇੱਕ ਸਾਡੇ ਕਿਸਾਨ ਉਹ ਗਲਤ ਹੈ ਜਿਹੜਾ ਅਸੀਂ ਮਨ ਵਿੱਚ ਇੱਕ ਵਹਿਮ ਪਾ ਲਿਆ ਵੀ ਪੈਲੀ ਨੂੰ ਠੰਡਿਆਂ ਕਰਨਾ, ਉਹ ਖਾਲੀ ਛੱਡ ਦਿੰਦੇ ਹਾਂ ਅਸੀਂ।
ਵੀ ਖੇਤ ਖਾਲੀ ਨੇ ਤੇ ਬਿਜਲੀ ਆਈ ਹੈ, ਚਲੋ ਚਲਾ ਦਿਓ ਮੋਟਰ, ਖੇਤ ਠੰਡੇ ਹੋਣਗੇ। ਉਹ ਵੀ ਇੱਕ ਗਲਤ ਵਹਿਮ ਪਾ ਲਿਆ। ਉਹ ਵੀ ਅਸੀਂ ਸਾਰਿਆਂ ਨੂੰ ਅਪੀਲਾਂ ਕਰਦੇ ਹਾਂ ਵੀ ਕੋਈ ਖਾਲੀ ਖੱਤਿਆਂ 'ਚ ਨਾ ਛੱਡੋ। ਬਾਰਿਸ਼ ਪੈ ਜਾਵੇ, ਝੋਨਾ ਲਾਉਣ ਲੱਗ ਜਾਓ, ਉਹੀ ਝੋਨਾ ਜਿਹੜਾ ਉਹ ਅੱਜ ਦੇ ਲਾਏ ਨਾਲੋਂ ਮੇਰਾ ਖਿਆਲ ਪੰਦਰਾਂ ਦਿਨ ਲੇਟ ਲੱਗਾ ਜਿਹੜਾ ਝੋਨਾ, ਉਹ ਮੇਰਾ ਖਿਆਲ ਓਨਾ ਹੀ ਝਾੜ ਦੇ ਜਾਂਦਾ ਜਾਂ ਵੱਧ ਵੀ ਦੇ ਸਕਦਾ। ਲੇਕਿਨ ਥੋੜ੍ਹਾ ਜਿਹਾ ਸੋਚਣ ਦੀ ਲੋੜ ਹੈ ਤੇ ਸਰਕਾਰ ਨੂੰ ਇਹਦੇ 'ਚ ਪਹਿਲ ਕਦਮੀ ਕਰਨੀ ਪਊਗੀ ਵੀ ਜਿੰਨਾ ਚਿਰ ਸਰਕਾਰ ਸਾਰੀਆਂ ਫਸਲਾਂ ਜਿਹੜੀਆਂ ਪੰਜਾਬ ਦੇ ਅੰਦਰ ਹੁੰਦੀਆਂ ਨੇ ਜਾਂ ਅਲੱਗ-ਅਲੱਗ ਜ਼ੋਨ ਬਣਾਏ ਜਾਣ ਵੀ ਇਸ ਜ਼ੋਨ ਦੇ ਵਿੱਚ ਆਹ ਫਸਲ ਹੁੰਦੀ ਹੈ, ਇਹਦੇ ਵਿੱਚ ਆਹ ਹੁੰਦੀ ਹੈ, ਇਹਦੇ ਵਿੱਚ ਆਹ ਹੁੰਦੀ, ਤੇ ਉਹਨਾਂ ਨੂੰ ਵੰਡ ਕਰਕੇ ਦਿੱਤੀ ਜਾਵੇ, ਫਿਰ ਵੀ ਬਚਾਅ ਹੋ ਸਕਦਾ ਹੈ। ਜੇਕਰ ਇਸੇ ਤਰ੍ਹਾਂ ਲਗਾਤਾਰ ਝੋਨਾ ਲੱਗਦਾ ਰਹਿੰਦਾ ਤਾਂ ਫਿਰ ਪਾਣੀ ਜਿਹੜਾ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਤੇ ਬਹੁਤ ਵੱਡਾ ਇੱਕ ਇਹ ਚਿੰਤਾ ਦਾ ਵਿਸ਼ਾ ਹੈ ਔਰ ਹਰ ਇੱਕ ਨੂੰ ਪਤਾ ਵੀ ਹੈ, ਪਰ ਫਿਰ ਵੀ ਇੱਕ ਮਜਬੂਰੀਆਂ ਦੇ ਵਾਸਤੇ ਜਿਹੜਾ ਨਾ ਉਹ ਚੱਲ ਰਿਹਾ।
ਬੂਟਾ ਜੀ, ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਹਰ ਸਾਲ ਨਾੜ ਫੂਕੀ ਜਾਂਦੀ ਹੈ, ਬੜੇ ਬੜੇ ਹਾਦਸੇ ਹੁੰਦੇ ਨੇ, ਕਈ ਜਾਨਾਂ ਚਲੇ ਜਾਂਦੀਆਂ ਨੇ। ਗੱਲ ਕਰਦੇ ਹਾਂ, ਕਿਸਾਨ ਮੁਖੀ ਹੋ, ਕਿਸਾਨੀ ਦਲ ਨੂੰ ਚਲਾ ਰਹੇ ਹੋ, ਪਰ ਨਾੜ ਨੂੰ ਅੱਗ ਲਾਣੀ ਬੰਦ ਕਿਉਂ ਨਹੀਂ ਕੀਤੀ ਜਾ ਰਹੀ, ਜਿਹਦੇ ਨਾਲ ਪ੍ਰਦੂਸ਼ਣ ਵੀ ਫੈਲ ਰਿਹਾ ਤੇ ਜਾਨੀ ਨੁਕਸਾਨ ਵੀ ਹੋ ਰਿਹਾ?
ਵੇਖੋ, ਇਹ ਗੱਲ ਤੁਹਾਡੀ ਠੀਕ ਆ, ਇਹਦੇ ਵਿੱਚ ਸਰਕਾਰਾਂ ਜਾਂ ਤਾਂ ਪੂਰੀ ਮਸ਼ੀਨਰੀ ਜਿਹੜੀ ਉਹਦਾ ਕਰਨ, ਕਿਉਂਕਿ ਕੋਈ ਵੀ ਜ਼ਿਮੀਂਦਾਰ ਜਿਹੜਾ ਪੰਜ ਚਾਰ ਏਕੜ ਵਾਲਾ ਉਹ ਐਡੀ ਵੱਡੀ ਮਸ਼ੀਨਰੀ ਲੈ ਨਹੀਂ ਸਕਦਾ, ਉਹਦੀ ਇੱਕ ਉਹਦੀ ਪਹੁੰਚ ਤੋਂ ਬਾਹਰ ਆ ਉਹ। ਸਰਕਾਰਾਂ ਮਸ਼ੀਨਰੀ ਪੂਰੀ ਨਹੀਂ ਦਿੰਦੀਆਂ, ਕਾਗਜ਼ਾਂ 'ਚ ਕੁਝ ਹੋਰ ਹੁੰਦਾ ਹੈ ਤੇ ਸਾਹਮਣੇ ਕੁਝ ਹੋਰ ਆਉਂਦਾ। ਹੁਣ ਕੱਲ੍ਹ ਪਰਸੋਂ ਦੀ ਗੱਲ, ਇੱਕ ਵੀਡੀਓ ਚੱਲ ਰਹੀ ਸੀ ਹਰਿਆਣੇ ਦੇ ਵਿੱਚ, ਕੋਈ ਆ ਟਰਾਲੀ ਦੀਆਂ ਗੱਠਾਂ ਲੈ ਕੇ ਗਏ ਹੋਏ ਨੇ, ਤਿੰਨ ਟਰੈਕਟਰ ਉਹ ਬੋਲ ਰਹੇ ਸੀ ਤੇ ਉਹਨਾਂ ਤਿੰਨਾਂ ਟਰੈਕਟਰਾਂ ਦਾ ਗੱਠਾਂ ਦੇ ਕਰਕੇ ਓਵਰਲੋਡ ਕਰਕੇ ਲਾ ਲਓ ਜਾਂ ਕਿੱਦਾਂ, ਪੂਰੀ ਨਹੀਂ ਆਈ ਉਹ ਡਿਟੇਲ, ਉਹਨਾਂ ਦਾ ਚਲਾਨ ਕਰਤਾ, ਥਾਣੇ 'ਚ ਬੰਦ ਕਰਤੇ, ਇਕੱਤੀ ਇਕੱਤੀ ਹਜ਼ਾਰ ਰੁਪਈਏ ਦਾ ਉਹਨਾਂ ਦਾ ਚਲਾਨ ਕਰ ਦਿੱਤਾ। ਉਹ ਕਹਿੰਦੇ ਇਹ ਵੀ ਇਹ ਦੱਸੋ ਅਸੀਂ ਕਿੱਥੋਂ ਭਰੀਏ। ਇੱਕ ਬੰਨੇ ਤਾਂ ਸਰਕਾਰ ਕਹਿੰਦੀ ਵੀ ਗੱਠਾਂ ਬਣਾ ਕੇ ਇਹਨੂੰ ਕਿਤੇ ਨਾ ਕਿਤੇ ਤਾਂ ਲਾਣਾ ਪਊਗਾ ਨਾ, ਉਹ ਖੇਤ ਤਾਂ ਛੱਡਣੋਂ ਰਹੇ, ਜੇ ਕਿਤੇ ਲੈ ਕੇ ਜਾਂਦੇ ਆ ਜਿੱਥੇ ਸੁੱਟਣੇ ਨੇ ਜਾ ਕੇ ਉਹ ਉੱਥੇ ਸਰਕਾਰ ਨਹੀਂ ਪਹੁੰਚਾਉਣ ਦਿੰਦੀ, ਫਿਰ ਚਲਾਨ ਹੁੰਦੇ ਨੇ। ਇਸ ਤਰ੍ਹਾਂ ਕਰਕੇ ਕਈ ਗੱਲਾਂ ਨੇ ਜਿਹਨਾਂ ਦੇ ਕਾਰਨ ਨੁਕਸਾਨ ਹੋ ਰਿਹਾ। ਹੁਣ ਜਿਹੜੀ ਕਣਕ ਨੂੰ ਨਾੜ ਲਾਉਣਾ ਅੱਗ, ਉਹ ਤਾਂ ਬਿਲਕੁਲ ਹੀ ਗਲਤ ਆ, ਉਦੋਂ ਸਮਾਂ ਹੁੰਦਾ ਸਾਡੇ ਕੋਲ। ਜਿਹੜਾ ਝੋਨੇ ਵਾਲਾ ਉਦੋਂ ਟਾਈਮ ਹੀ ਨਹੀਂ ਹੁੰਦਾ ਜੀ ਬਿਲਕੁਲ ਹੀ। ਉਹ ਝੋਨੇ ਵਾਲੀ ਫਸ ਪੈਲੀ ਨੂੰ ਤਿਆਰ ਕਰਕੇ ਉਸ ਵੱਢ ਨੂੰ ਤੇ ਕਣਕ ਬੀਜਣੀ ਆ, ਉਦੋਂ ਸਮਾਂ ਬਿਲਕੁਲ ਥੋੜ੍ਹਾ ਹੁੰਦਾ, ਪੂਰਾ ਪੂਰਾ ਟਾਈਮ ਹੁੰਦਾ। ਜੇ ਤਾਂ ਗੰਡਾ ਵੱਢ ਕੇ ਤੇ ਬਾਹਰ ਨਿਕਲ ਗਿਆ ਤੇ ਗੱਲ ਬਣ ਗਈ, ਨਹੀਂ ਤੇ ਜ਼ਿਮੀਂਦਾਰ ਦੇ ਕੋਲ ਉਹਨੂੰ ਤੀਲੀ ਲਾਉਣ ਤੋਂ ਬਗੈਰ ਕੰਮ ਕੋਈ ਨਹੀਂ, ਹੋਰ ਉਹਦਾ ਹੱਲ ਕੋਈ ਨਹੀਂ ਕੋਈ ਵੀ। ਤੇ ਉਹਦੇ ਨਾਲ ਵੱਡੇ ਵੱਡੇ ਹਾਦਸੇ ਜਿਹੜੇ ਜਿਹੜੇ ਤੁਸੀਂ ਦੱਸ ਰਹੇ ਹੋ ਵਾਪਰਦੇ ਨੇ। ਕਈ ਜਗ੍ਹਾ ਤੇ ਸਕੂਲੀ ਬੱਸਾਂ ਜਿਹੜੀਆਂ ਨੇ ਉਹ ਅੱਗ ਦੀ ਲਪੇਟ 'ਚ ਆ ਗਈਆਂ, ਹੋਰ ਹਾਦਸੇ ਆਮ ਵਾਪਰਦੇ ਆ, ਉਹ ਗਲਤ ਹੈ ਬਿਲਕੁਲ। ਅਸੀਂ ਤੁਹਾਡੀ ਗੱਲ ਦੇ ਨਾਲ ਸੌ ਪਰਸੈਂਟ ਸਹਿਮਤ ਹਾਂ। ਇਹਦੇ ਵਿੱਚ ਸਰਕਾਰ ਨੂੰ ਪਹਿਲ ਕਦਮੀ ਕਰਨੀ ਪਊਗੀ ਵੀ ਲਓ ਮਸ਼ੀਨਰੀ ਜਿੰਨੀ ਚਾਹੀਦੀ ਹੈ ਉਹ ਅਸੀਂ ਦੇ ਰਹੇ ਹਾਂ, ਤੇ ਫਿਰ ਵੀ ਜੇਕਰ ਕੋਈ ਅੱਗ ਲਾਵੇਗਾ ਫਿਰ ਉਹ ਗੁਨਾਹਗਾਰ ਹੈ, ਫਿਰ ਬਣਦੀ ਕਾਨੂੰਨੀ ਕਾਰਵਾਈ ਉਹਦੇ ਖਿਲਾਫ ਹੋਵੇ। ਅਸੀਂ ਵੀ ਤੁਹਾਡੇ ਨਾਲ ਖੜ੍ਹੇ ਹਾਂ ਡਟ ਕੇ।
ਹਾਂਜੀ ਪ੍ਰਧਾਨ ਜੀ, ਬਹੁਤ ਲੰਬਾ ਕਿਸਾਨੀ ਸੰਘਰਸ਼ ਚੱਲਿਆ ਦਿੱਲੀ ਦੇ ਵਿੱਚ ਤੇ ਅ, ਤਾਨਾਸ਼ਾਹੀ ਵਤੀਰਾ ਸੀ ਮੋਦੀ ਸਰਕਾਰ ਦਾ, ਉਹੀ ਮੋਦੀ ਸਰਕਾਰ ਦੁਬਾਰਾ ਸੱਤਾ ਵਿੱਚ ਆ ਰਹੀ ਹੈ, ਆ ਚੁੱਕੀ ਹੈ। ਤੇ ਹੁਣ ਤੁਹਾਡੀਆਂ ਮਤਲਬ ਅ, ਜੋ ਤੁਹਾਡਾ ਤਰੀਕਾ ਹੈ ਸੰਘਰਸ਼ ਕਰਨ ਦਾ ਤਰੀਕਾ ਕੀ ਹੋਵੇਗਾ?
ਵੇਖੋ, ਸਾਡਾ ਤਰੀਕਾ ਪਹਿਲੋਂ ਵੀ ਸ਼ਾਂਤਮਈ ਸੀਗਾ, ਹੁਣ ਵੀ ਸ਼ਾਂਤਮਈ ਏ, ਅੱਗੇ ਵੀ ਸ਼ਾਂਤਮਈ ਰਹੂਗਾ। ਤਰੀਕਾ ਸਾਡਾ ਸ਼ਾਂਤਮਈ ਰਹੇਗਾ ਔਰ ਸਰਕਾਰ ਤੋਂ ਮੰਗ ਅਸੀਂ ਇਹੀ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਮੰਗੀਆਂ ਮੰਨੀਆਂ ਮੰਗਾਂ ਸਨ, ਉਹ ਸਰਕਾਰ ਨੂੰ ਲਾਗੂ ਕਰ ਦੇਣੀਆਂ ਚਾਹੀਦੀਆਂ ਹਨ। ਸਰਕਾਰ ਨੇ ਇੱਕ ਅੜੀਅਲ ਵਤੀਰਾ ਅਪਣਾ ਕੇ ਉਹ ਮੰਗਾਂ ਜਿਹੜੀਆਂ ਰਿਟਰਨ ਦੇਤੀ ਸਾਨੂੰ ਵੀ ਆਹ ਤੁਹਾਡੀਆਂ ਮੰਨੀਆਂ ਗਈਆਂ ਨੇ, ਹੁਣ ਤੁਸੀਂ ਇਹ ਹੁਣ ਜਾਓ, ਇਹ ਲਾਗੂ ਕਰ ਦਿਆਂਗੇ। ਜਦੋਂ ਉੱਥੋਂ ਕਿਸਾਨ ਉੱਠ ਕੇ ਵਾਪਸ ਘਰਾਂ ਨੂੰ ਆ ਗਏ, ਉਸ ਤੋਂ ਬਾਅਦ ਸਰਕਾਰ ਨੇ ਡੱਡਾ ਨਹੀਂ ਗਾਇਆ ਕੋਈ ਵੀ, ਬਿਲਕੁਲ ਉੱਥੇ ਦਾ ਉੱਥੇ ਹੀ ਪੇਪਰ ਪਏ ਰਹਿ ਗਏ। ਇਹ ਸਰਕਾਰ ਦੀ ਬਦਨੀਤੀ ਹੈ, ਉਹਦੇ ਕਾਰਨ ਹੀ ਹੁਣ ਦੋ ਬਾਰਡਰ ਫੇਰ ਰੋਕੇ ਪਏ ਨੇ। ਅਸੀਂ ਨਹੀਂ ਜਾਇਜ਼ ਕਹਿੰਦੇ, ਅਸੀਂ ਨਹੀਂ ਕਹਿੰਦੇ ਵੀ ਜਾਇਜ਼, ਉਹ ਵੀ ਗਲਤ ਹੋ ਰਿਹਾ ਸਾਰਾ ਕੁਝ, ਪਰ ਸਰਕਾਰ ਨੇ ਰੋਕ ਤਾਂ ਲਏ ਨੇ ਇੱਥੇ। ਸਰਕਾਰ ਨੇ ਇੱਥੇ ਰੋਕ ਕੇ ਦੁਨੀਆ ਕਿੰਨੀ ਖੱਜਲ ਹੋ ਰਹੀ ਹੈ, ਪਰ ਸਰਕਾਰ ਜਾਣ ਬੁੱਝ ਕੇ ਇਹੋ ਜਿਹੇ ਕੰਮ ਕਰਾ ਕੇ ਤੇ ਕਿਸਾਨਾਂ ਦੇ, ਮਜ਼ਦੂਰਾਂ ਦੇ, ਛੋਟੇ ਮੁਲਾਜ਼ਮਾਂ ਦੇ, ਛੋਟੇ ਦੁਕਾਨਦਾਰਾਂ ਦੇ, ਕਿਉਂਕਿ ਅਸੀਂ ਇਕੱਠੇ ਆ ਸਾਰੇ, ਉਹ ਸਾਡੇ ਸਿਰ ਤੇ ਭਾਂਡਾ ਜਿਹੜਾ ਹੈ ਉਹ ਭੰਨਣਾ ਚਾਹੁੰਦੇ ਨੇ। ਇਹ ਸਰਕਾਰ ਦੀ ਥਿਊਰੀ ਜਿਹੜੀ ਹੈ ਉਹ ਗਲਤ ਹੈ ਬਿਲਕੁਲ। ਅਸੀਂ ਕਹਿੰਦੇ ਹਾਂ ਵੀ ਜਦੋਂ ਬੰਦੇ ਚੱਲ ਚੱਲੇ ਸੀ ਕਿਸਾਨ, ਉਹਨਾਂ ਨੂੰ ਜਾਣ ਦਿੰਦੇ ਹੈਗਾ, ਅੱਗੇ ਜਾ ਕੇ ਗੱਲ ਕਿਤੇ ਕਰਦੇ ਹੋ ਜਾਂਦੀ ਠੀਕ ਸੀ। ਬਾਰਡਰਾਂ ਦੇ ਉੱਤੇ ਰੋਕ ਕੇ ਸਰਕਾਰ ਨੇ ਗਲਤ ਕੀਤਾ ਬਿਲਕੁਲ, ਉਹਦੇ ਨਾਲ ਬੜੀ ਦੁਨੀਆ ਪਰੇਸ਼ਾਨ ਹੋ ਰਹੀ ਹੈ, ਉਹ ਨਹੀਂ ਸੀ ਹੋਣੀ ਚਾਹੀਦੀ। ਤੇ ਹੁਣ ਵੀ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨੂੰ ਇਹ ਜਿਹੜਾ ਬਾਰਡਰਾਂ ਤੇ ਲੱਗਿਆ ਹੋਇਆ ਮੋਰਚਾ, ਕਿਸਾਨਾਂ ਨੂੰ ਬੁਲਾਓ, ਹੱਲ ਕਰੋ, ਲੋਕ ਸੁਖੀ ਹੋਣ।
ਹਾਂਜੀ ਪ੍ਰਧਾਨ ਜੀ, ਜੇ, ਅ, ਜਿਸ ਤਰ੍ਹਾਂ ਕਿ ਬੱਤੀ ਕਿਸਾਨ ਯੂਨੀਅਨਾਂ ਨੇ ਤੇ ਇਸੇ ਕਰਕੇ ਮਤਲਬ ਜੋ ਜੋ ਸੰਘਰਸ਼ ਹੈ ਉਹ ਮਤਲਬ ਬੈਕਫੁੱਟ ਤੇ ਚਲਾ ਜਾਂਦਾ, ਸੰਘਰਸ਼ ਬੈਕਫੁੱਟ ਤੇ ਚਲਾ ਜਾਂਦਾ। ਤੁਹਾਨੂੰ ਨਹੀਂ ਲੱਗਦਾ ਵੀ ਕਿਸਾਨ ਯੂਨੀਅਨ ਦੀ ਇੱਕ ਏਕਤਾ ਹੋਣੀ ਚਾਹੀਦੀ ਹੈ, ਕਿਸੇ ਵੱਡੇ ਪਲੇਟਫਾਰਮ ਤੇ ਸਾਰੀ ਯੂਨੀਅਨ ਨੂੰ ਇਕੱਠਾ ਹੋਣਾ ਪੈਣਾ ਅਗਰ ਤੁਸੀਂ ਆਪਣੀਆਂ ਮੰਗਾਂ ਮਨਵਾਉਣੀਆਂ ਚਾਹੁੰਦੇ ਹੋ?
ਵੇਖੋ, ਇਹ ਬੱਤੀ ਜਥੇਬੰਦੀਆਂ ਪੰਜਾਬ ਦੀਆਂ, ਜਿਹੜਾ ਪੰਜਾਬ ਦਾ ਐਸ ਕੈਂਪ ਬਣਿਆ ਹਨਾ, ਇਹ ਸਾਰੇ ਹਿੰਦੁਸਤਾਨ ਦਾ, ਜਿਹਦੇ ਵਿੱਚੋਂ ਬੱਤੀ ਪੰਜਾਬ ਦੀਆਂ ਨੇ।
ਹਾਂਜੀ
ਇਹ ਕੋਈ ਬੈਕਫੁੱਟ ਤੇ ਨਹੀਂ ਚਲਿਆ ਗਿਆ। ਹੁਣ ਸਮੇਂ-ਸਮੇਂ ਨਾਲ ਹੀ ਹੁੰਦਾ, ਐਵੇਂ ਤਾਂ ਹੈ ਨਹੀਂ ਵੀ ਆਪਾਂ ਸਵੇਰੇ ਸ਼ਾਮ ਆਪਾਂ ਇਸੇ ਕੰਮ ਤੇ ਜਾਣਾ ਰੋਜ਼ਾਨਾ। ਇਹ ਕੋਈ ਐਸੀ ਗੱਲ ਨਹੀਂ, ਕੋਈ ਵੀ ਨਾ ਕੋਈ ਬੈਕਫੁੱਟ ਤੇ ਗਿਆ। ਇਹ ਤਾਂ ਹੁਣ ਜਦੋਂ ਅੰਦੋਲਨ ਦੀ ਵਾਰੀ ਸੀ, ਹੁਣ ਅੰਦੋਲਨ ਦੀ ਸੀ ਵਾਰੀ, ਜਦੋਂ ਉਹ ਦੂਜਾ ਗਿਆ ਤੇ ਉਹਨਾਂ ਨੇ ਰੋਕ ਲਿਆ ਅੱਗੇ। ਬਿਲਕੁਲ ਇਕੱਠੇ ਆ, ਉਸੇ ਤਰ੍ਹਾਂ ਤਾਕਤ ਵੀ ਉਨੀ ਹੀ ਹੈ। ਹੁਣ ਜੇਕਰ ਮੋਦੀ ਸਰਕਾਰ ਆ ਗਈ ਹੈ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਪਰ ਇੱਕ ਗੱਲ ਪਾਵਰ 'ਚ ਉਸ ਤਰ੍ਹਾਂ ਨਹੀਂ ਆਈ ਜਿਵੇਂ ਤਾਨਾਸ਼ਾਹੀ ਰਵੱਈਆ ਉਹਨਾਂ ਦਾ ਸੀ। ਤਾਨਾਸ਼ਾਹੀ ਰਵੱਈਆ ਅਪਣਾ ਕੇ ਲੋਕਾਂ ਤੇ ਉਹ ਧੱਕਾ ਕਰਦੇ ਸੀ, ਜ਼ੁਲਮ ਢਾਉਂਦੇ ਸੀ, ਉਹ ਪਾਵਰ ਨਹੀਂ ਉਹਨਾਂ ਕੋਲ ਆਈ। ਇਸ ਗੱਲ ਦੀ ਸਾਨੂੰ ਬੜੀ ਖੁਸ਼ੀ ਹੈ। ਤੇ ਪੰਜਾਬ ਦੇ ਵਿੱਚ ਅਸੀਂ ਇੱਕ ਗਿਆਰਾਂ ਸਵਾਲ ਸੀਗੇ ਜਿਹੜੇ ਉਹਨਾਂ ਨੂੰ ਕਰਦੇ ਸਾਂ, ਲਾਲਾ ਲਾਲਾ ਵਾਲਾ ਜਿਹੜਾ ਫੈਸਲਾ ਸੀ, ਲੋਕਾਂ ਨੇ ਮਗਰ ਭੱਜਣਾ ਉਹਨਾਂ ਦੇ, ਉਹ ਗਲਤ ਸੀਗਾ, ਉਹ ਅਸੀਂ ਬਿਲਕੁਲ ਵੀ ਨਹੀਂ ਕਿਤੇ ਕੀਤਾ। ਅਸੀਂ ਸਵਾਲ ਉਹਨਾਂ ਨੂੰ ਕਰਦੇ ਰਹੇ ਹਾਂ ਵੀ ਆਹ ਦੱਸੋ, ਸਾਡੇ ਸਵਾਲਾਂ ਦੇ ਜਵਾਬ ਦਿਓ, ਤੇ ਅਸੀਂ ਤੁਹਾਡੇ ਤੇ ਜੇ ਸੰਤੁਸ਼ਟ ਹੋ ਗਏ ਤੁਹਾਨੂੰ ਵੋਟਾਂ ਪਾ ਦਿਆਂਗੇ, ਜੇ ਸੰਤੁਸ਼ਟ ਸਾਨੂੰ ਨਾ ਕਰ ਸਕੇ ਤਾਂ ਫਿਰ ਲੋਕ ਤੁਹਾਡਾ ਵਿਰੋਧ ਹੈ ਜਿਹੜਾ ਉਹ ਕਰ ਰਹੇ ਨੇ। ਇਹ ਗੱਲ
ਬਿਲਕੁਲ ਜੀ। ਪ੍ਰਧਾਨ ਜੀ, ਹੁਣ ਲੱਗਦਾ ਤੁਹਾਨੂੰ ਜਿਵੇਂ ਜਿਸ ਤਰ੍ਹਾਂ ਕਿ ਮਜਬੂਰ ਸਰਕਾਰ ਹੈ, ਮਜ਼ਬੂਤ ਸਰਕਾਰ ਨਹੀਂ ਹੈ, ਕਿ ਤੁਸੀਂ ਹੁਣ ਆਪਣੀਆਂ ਮੰਗਾਂ ਮਨਵਾ ਸਕਣ ਦੇ ਯੋਗ ਹੋ?
ਬਿਲਕੁਲ ਤੁਹਾਡੀ ਗੱਲ ਸਹੀ ਹੈ ਜੀ। ਅਸੀਂ ਹੁਣ ਇਹਦੇ ਉੱਤੇ ਚਰਚਾ ਆਪਣੀ ਕਰਾਂਗੇ, ਮੀਟਿੰਗਾਂ ਕਰਾਂਗੇ। ਹੁਣ ਸਾਡੀ ਦੋ ਤਰੀ ਬਾਈ ਤਰੀਕ ਨੂੰ ਕਨਵੈਨਸ਼ਨ ਹੈ ਜੀ, ਮੈਂ ਤੁਹਾਨੂੰ ਦੱਸਣੀ ਭੁੱਲ ਗਿਆ। ਬਾਈ ਤਰੀਕ ਨੂੰ ਅਸੀਂ ਕਿਸਾਨ ਭਵਨ ਦੇ ਵਿੱਚ ਕਨਵੈਨਸ਼ਨ ਰੱਖੀ ਹੋਈ ਹੈ, ਕੇਵਲ ਤੇ ਕੇਵਲ ਪਾਣੀਆਂ ਦੇ ਮਸਲੇ ਦੇ ਉੱਤੇ। ਇਹ ਚਿੰਤਾ ਦਾ ਵਿਸ਼ਾ ਹੈ ਬਹੁਤ ਵੱਡਾ। ਉੱਥੇ ਐਕਸਪਰਟ ਆਉਣਗੇ ਸਾਰੇ, ਉਹ ਬੋਲਣਗੇ, ਹਰ ਇੱਕ ਨੂੰ ਦੱਸਣਗੇ, ਤਾਂ ਹੀ ਅੱਗੇ ਬਾਹਰ ਗੱਲ ਜਾਊਗੀ। ਤੇ ਇਹ ਹੁਣ ਚੱਲ ਰਿਹਾ ਮੁੱਦਾ। ਵੇਖੋ, ਸਰਕਾਰ ਨੂੰ ਹਰਾ ਕੇ, ਅਸੀਂ ਤਾਂ ਹਰਾ ਕੇ ਕਹਾਂਗੇ, ਸਰਕਾਰ ਨੂੰ ਹਰਾ ਕੇ ਇੱਕ ਵਾਰ ਕਮਜ਼ੋਰ ਸਰਕਾਰ ਬਣਾਉਣ ਦੇ ਵਿੱਚ ਇਹ ਐਸਕੇਐਮ ਜਿਹੜਾ ਇਹ ਕਾਮਯਾਬ ਹੋਇਆ ਤੇ ਇਹ ਵਧਾਈ ਦੇ ਪਾਤਰ ਨੇ ਸਾਰੇ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਇਹਦੇ ਵਿੱਚ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਇਹ ਗੱਲ ਮੰਨਣੀ ਪਊਗੀ, ਨਹੀਂ ਤੇ ਅਗਲੀ ਵਾਰੀ ਜਿਹੜੀ ਹੈ ਉਹ ਬਿਲਕੁਲ ਹੀ ਸਭ ਤੋਂ ਥੱਲੇ ਜਾ ਪੈਣਗੇ। ਤੁਹਾਡਾ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ।